ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੋ ਰਹਿਣ ਵਾਸਤੇ ਸਰਾਵਾਂ ਬਣੀਆਂ ਹੋਈਆਂ, ਉਹ ਬਾਬਾ ਨਿਧਾਨ ਸਿੰਘ ਜੀ ਦੇ ਆ। ਗੁਰਦੁਆਰਾ ਲੰਗਰ ਹਾਲ ਸਾਹਿਬ ਦੇ ਨੇੜੇ ਬਣੀਆਂ ਹੋਈਆਂ, ਅਤੇ ਜਿਨ੍ਹਾਂ ਦੀ ਮੇਨਟੇਨੈਂਸ, ਦੇਖ ਰੇਖ ਬਾਬਾ ਨਰਿੰਦਰ ਸਿੰਘ ਜੀ ਅਤੇ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਕੀਤੀ ਜਾਂਦੀ ਹੈ। ਅਤੇ ਜਦੋਂ ਵੀ ਤੁਸੀਂ ਇੱਥੇ ਹਜ਼ੂਰ ਸਾਹਿਬ ਆਉਂਦੇ ਹੋ, ਸਭ ਤੋਂ ਸੇਫ ਅਤੇ ਸਭ ਤੋਂ ਆਰਾਮਦਾਇਕ ਜਗ੍ਹਾ ਇਹੀ ਹੈ ਕਿ ਤੁਸੀਂ ਸਰਾਵਾਂ ਦੇ ਵਿੱਚ ਹੀ ਠਹਿਰੋ, ਕਿਉਂਕਿ ਇੱਥੋਂ ਦੀ ਸਰਾਵਾਂ ਵੀ ਕਿਸੇ 5 ਸਟਾਰ ਹੋਟਲ ਨਾਲੋਂ ਘੱਟ ਨਹੀਂ ਹੈਗੀਆਂ। ਇਹ ਹੈ ਜੀ ਸੱਚਖੰਡ ਸਾਹਿਬ ਹਜ਼ੂਰ ਸਾਹਿਬ ਦੀ ਦਰਸ਼ਨੀ ਡਿਉਢੀ, ਜਿੱਥੋਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਹੁੰਦੇ ਆ। ਇੱਥੇ ਆ ਕੇ ਇੱਕ ਵਾਰੀ ਇੱਦਾਂ ਲੱਗਦਾ ਕਿ ਜਿਵੇਂ ਆਪਾਂ ਸਵਰਗ ਦੇਖ ਲਿਆ ਹੋਵੇ। ਪੰਜਾਬ ਨਾਲੋਂ ਜ਼ਿਆਦਾ ਸਿੱਖ ਸੰਗਤਾਂ ਦਾ ਪ੍ਰਭਾਵ ਇੱਥੇ ਦੇਖਣ ਨੂੰ ਮਿਲਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਦੇਖਦੇ ਹਾਂ ਤਾਂ ਉੱਥੇ ਆਪਾਂ ਨੂੰ ਜ਼ਿਆਦਾਤਰ ਕਟਿੰਗ ਵਾਲੇ ਲੋਕ ਮਿਕਸ ਮਿਲਦੇ ਆ, ਪਰ ਇੱਥੇ ਤੁਸੀਂ ਦੇਖੋਗੇ 100 ਚੋਂ 90% ਲੋਕ ਜੋ ਪਰਨੇ, ਦਾੜ੍ਹੀਆਂ, ਦਮਾਲੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਇੱਥੋਂ ਦੇ ਜੋ ਲੋਕ ਨੇ ਆਮ ਵੀ, ਉਹ ਵੀ ਜੋ ਗੁਰੂ ਸਾਹਿਬ ਨਾਲ ਜੁੜੇ ਹੋਏ ਆ, ਉਹ ਪੂਰਾ ਕੇਸਾਧਾਰੀ ਨੇ, ਅੰਮ੍ਰਿਤ ਛਕੇ ਹੋਏ ਆ, ਪੂਰੇ ਗੁਰੂ ਦੇ ਸਿੰਘ ਸਜੇ ਹੋਏ ਆ। ਜਦੋਂ ਆਪਾਂ ਨੰਦੇੜ ਤੋਂ ਨਾਨਕ ਝੀਰਾ ਸਾਹਿਬ ਵੱਲ ਚੱਲਦੇ ਹਾਂ ਤਾਂ ਰਸਤੇ ਦੇ ਵਿੱਚ ਤਕਰੀਬਨ ਕੋਈ 50-60 ਕਿਲੋਮੀਟਰ ਕਵਰ ਕਰਕੇ ਰਸਤੇ ਵਿੱਚ ਇੱਕ ਗੁਰਦੁਆਰਾ ਸਾਹਿਬ ਆਉਂਦੇ ਆ, ਜੋ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਉਸ ਸਮੇਂ ਤੋਂ ਬਣਾਏ ਗਏ ਆ। ਇਸ ਗੁਰਦੁਆਰਾ ਸਾਹਿਬ ਨੂੰ ਛੋਟੇ ਸਾਹਿਬਜ਼ਾਦਿਆਂ ਦੇ ਨਾਮ ਦੇ ਨਾਲ ਜੋੜਿਆ ਗਿਆ ਅਤੇ ਉਹਨਾਂ ਦਾ ਇੱਕ ਯਾਦਗਾਰ ਗੁਰਦੁਆਰਾ ਸਾਹਿਬ ਹੈ। ਇਸ ਜਗ੍ਹਾ ਦੇ ਉੱਪਰ ਮੀਨਾਰ ਏ ਖਾਲਸਾ ਬਣਿਆ ਹੋਇਆ, ਜਿਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀਆਂ ਪ੍ਰਾਪਤੀਆਂ, ਉਹਨਾਂ ਦੀਆਂ ਜੰਗਾਂ ਅਤੇ ਉਹਨਾਂ ਦੇ ਜੀਵਨ ਕਾਲ ਬਾਰੇ ਦੱਸਿਆ ਗਿਆ। ਇਸ ਤੋਂ ਇਲਾਵਾ ਇੱਥੇ ਇੱਕ ਨਕਲੀ ਜਹਾਜ਼ ਜੋ ਸੀਮਿੰਟਡ ਬਣਾਇਆ ਗਿਆ ਸੰਗਤ ਦੇ ਦਰਸ਼ਨ ਵਾਸਤੇ, ਜਿਸ ਦੇ ਵਿੱਚ ਬਾਬਾ ਜੀ ਦੱਸਣ ਅਨੁਸਾਰ ਇੱਕ ਮਿਊਜ਼ੀਅਮ ਆ। ਅਤੇ ਇਸ ਤੋਂ ਇਲਾਵਾ ਇੱਥੇ ਸੀਮਿੰਟ ਦੇ ਝੂਲੇ ਬਣਾਏ ਗਏ ਆ ਬੱਚਿਆਂ ਵਾਸਤੇ, ਜਿਵੇਂ ਨਕਲੀ ਹਾਥੀ, ਸ਼ੇਰ, ਮੋਰ, ਜਿਰਾਫ, ਇੱਦਾਂ ਦੇ ਜਾਨਵਰ। ਅਤੇ ਇਸ ਤੋਂ ਇਲਾਵਾ ਵੀ ਇਸ ਜਗ੍ਹਾ ਦੇ ਉੱਪਰ ਅਸਲੀ ਜੋ ਜਾਨਵਰ ਵੀ ਪਾਲੇ ਜਾਂਦੇ ਆ, ਉਹ ਸਮਾਂ ਘੱਟ ਹੋਣ ਕਰਕੇ ਅਸੀਂ ਦੇਖ ਨਹੀਂ ਸਕੇ।
जानते हैं पंजाब को? क्या सुनता है पंजाब का? कौन सा?
सिद्धू पाजी का।
सिद्धू पाजी का।
हाँ।
समझ आता है?
हाँ।
कौन सी स्टेट है ये?
ये महाराष्ट्र।
महाराष्ट्र।
कोई याद है गाना?
ले भाई।
थोड़ा थोड़ा सुनाओ ना।
कौन सा गाना फेवरेट है सिद्धू का?
अभी याद नहीं है, मैंने बोलता, इन्हें बोलता।
अच्छा, कौन सी क्लास में पढ़ता है?
10वीं।
10वीं। ਪੇਪਰ ਹੋ ਗਿਆ। ਕਰਨਾਟਕਾ 'ਚ ਐਂਟਰ ਕਰਦੇ ਹੀ ਮੌਸਮ ਦੇਖੋ ਜੀ, ਕਿੰਨਾ ਸਾਫ਼ ਮੌਸਮ ਆ, ਚਾਰੇ ਪਾਸੇ ਹਰਿਆਲੀ ਆ। ਜਿਵੇਂ ਸੁਣਨ ਦੇ ਵਿੱਚ ਆਉਂਦਾ ਸੀ ਕਿ ਇਹ ਸਟੇਟਾਂ ਆਪਣੇ ਤੋਂ ਡਾਊਨ ਨੇ, ਪਰ ਇੱਥੇ ਬਹੁਤ ਕੁਛ ਆ ਜੋ ਆਪਣੇ ਲੋਕਾਂ ਨੇ ਕਦੇ ਸੋਚਿਆ ਨਹੀਂ ਹੈਗਾ ਖੇਤੀਬਾੜੀ 'ਚ। ਇਹ ਜੋ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਮਾਈ ਭਾਗੋ ਜੀ ਦੇ ਨਾਂ ਦੇ ਉੱਪਰ ਗੁਰਦੁਆਰਾ ਸਾਹਿਬ ਬਣੇ ਹੋਏ ਆ। ਇਹ ਇੱਕ ਇਤਿਹਾਸਕ ਗੁਰਦੁਆਰਾ ਹੈ। 1705 ਦੇ ਵਿੱਚ ਮਾਈ ਭਾਗੋ ਨੇ ਮੁਸਲਮਾਨਾਂ ਨਾਲ ਲੜਾਈ ਦੇ ਵਿੱਚ ਹਿੱਸਾ ਲਿਆ ਸੀ ਤੇ ਸਿੱਖ ਸੈਨਿਕਾਂ ਦੀ ਅਗਵਾਈ ਕੀਤੀ ਸੀ ਮਾਈ ਭਾਗੋ ਜੀ ਨੇ। ਗੁਰੂ ਗੋਬਿੰਦ ਸਿੰਘ ਜੀ ਦੀ ਮੌਤ ਤੋਂ ਬਾਅਦ ਮਾਈ ਭਾਗੋ ਜੀ ਵੀ ਦੱਖਣ ਭਾਰਤ ਵੱਲ ਆ ਗਏ ਤੇ ਇਸ ਜਗ੍ਹਾ ਨੂੰ ਜੀਨਵਾੜਾ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਇਸ ਜਗ੍ਹਾ ਦੇ ਉੱਪਰ ਰਹਿੰਦਾ ਸਮਾਂ ਉਹਨਾਂ ਨੇ ਬਤੀਤ ਕੀਤਾ। ਇੱਥੇ ਉਹਨਾਂ ਨੇ ਆਪਣਾ ਧਿਆਨ ਲਗਾਇਆ ਤੇ ਇਸ ਤੋਂ ਇਲਾਵਾ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਚਾਰ ਕੀਤੇ, ਸੰਗਤਾਂ ਨੂੰ ਪ੍ਰੇਰਿਤ ਕੀਤਾ ਕਿ ਕਿਸ ਢੰਗ ਨਾਲ ਤੁਸੀਂ ਜੀਵਨ ਜਿਉਣਾ ਹੈ, ਤਾਂ ਇਹ ਸਭ ਤੋਂ ਵੱਧ ਸਮਾਂ ਇਸੇ ਜਗ੍ਹਾ ਦੇ ਉੱਪਰ ਬਤੀਤ ਕੀਤਾ। ਬਾਅਦ ਵਿੱਚ ਸਿੱਖ ਸੰਗਤਾਂ ਨੇ ਇਸ ਗੁਰਦੁਆਰੇ ਜਗ੍ਹਾ ਨੂੰ ਖਰੀਦ ਕੇ ਅੱਜ ਸੇਵਾਦਾਰਾਂ ਵੱਲੋਂ ਇਸ ਥਾਂ 'ਤੇ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ ਹੈ ਤੇ ਜਦੋਂ ਵੀ ਸੰਗਤਾਂ ਹਜ਼ੂਰ ਸਾਹਿਬ ਆਉਂਦੀਆਂ ਨੇ ਤਾਂ ਇਹਦੇ ਗੁਰਦੁਆਰੇ ਦਰਸ਼ਨ ਕਰਨ ਜ਼ਰੂਰ ਆਉਂਦੀਆਂ। ਇਹ ਹੈ ਜੀ ਦਰਸ਼ਨੀ ਡਿਉਢੀ ਨਾਨਕ ਝੀਰਾ ਦੀ। ਇਹ ਗੁਰਦੁਆਰਾ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਨਾਂ ਦੇ ਉੱਪਰ ਬਣਾਇਆ ਗਿਆ ਤੇ ਇਤਿਹਾਸਕ ਗੁਰਦੁਆਰਾ ਹੈ। ਇੱਥੇ ਬਾਬੇ ਨਾਨਕ ਨੇ ਵੀ ਕਰਾਮਾਤ ਬਖਸ਼ੀ। ਜਦੋਂ ਗੁਰੂ ਨਾਨਕ ਦੇਵ ਜੀ ਬਿਦਰ ਪਹੁੰਚੇ, ਬਿਦਰ ਏਰੀਆ, ਤਾਂ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਸੀ। ਤਾਂ ਗੁਰੂ ਨਾਨਕ ਦੇਵ ਜੀ ਨੇ ਇੱਥੇ ਪਾਣੀ ਦੀ ਕਮੀ ਨੂੰ ਦੇਖਦੇ ਹੋਏ, ਲੋਕ ਬਹੁਤ ਤਰਸ ਰਹੇ ਸੀ, ਤਾਂ ਗੁਰੂ ਨਾਨਕ ਦੇਵ ਜੀ ਨੇ ਇੱਥੇ ਇੱਕ ਪੱਥਰ ਹਟਾਇਆ ਤੇ ਉੱਥੋਂ ਝੀਰੇ ਰਾਹੀਂ ਮਿੱਠਾ ਪਾਣੀ ਨਿਕਲਿਆ, ਜੋ ਅੱਜ ਵੀ ਉੱਦਾਂ ਹੀ ਵਗਦਾ ਹੈ। ਤੇ ਇਸ ਦੇ ਉੱਪਰ ਅੱਜ ਗੁਰੂ ਨਾਨਕ ਝੀਰਾ ਸਾਹਿਬ ਗੁਰਦੁਆਰਾ ਸਾਹਿਬ ਜੋ ਬਣਾਏ ਗਏ ਨੇ। ਤੇ ਸਿੱਖ ਸੰਗਤਾਂ ਪੰਜਾਬ ਤੋਂ ਜਦੋਂ ਵੀ ਆਉਂਦੀਆਂ ਨੇ ਹਜ਼ੂਰ ਸਾਹਿਬ ਵੱਲ, ਇਹ ਗੁਰਦੁਆਰਾ ਸਾਹਿਬ ਜੋ ਰਸਤੇ 'ਚ ਪੈਂਦੇ ਆ, ਇਹਨਾਂ ਦੇ ਦਰਸ਼ਨ ਕਰਨ ਜ਼ਰੂਰ ਆਉਂਦੀਆਂ ਨੇ। ਇਹ ਗੁਰਦੁਆਰਾ ਸਾਹਿਬ ਤਕਰੀਬਨ ਨੰਦੇੜ ਤੋਂ 170 ਤੋਂ 180 ਕਿਲੋਮੀਟਰ ਪੈਂਦਾ ਹੈ ਤੇ ਇਹਦੇ ਵਾਸਤੇ ਸੰਗਤਾਂ ਸਵੇਰੇ ਜਲਦੀ ਚੱਲ ਪੈਂਦੀਆਂ ਤੇ ਸ਼ਾਮ ਨੂੰ ਵਾਪਸ ਨੰਦੇੜ ਪਹੁੰਚ ਵੀ ਜਾਂਦੀਆਂ। ਇਹ ਹੈ ਜੀ ਗੋਦਾਵਰੀ ਨਦੀ। ਇਸ ਘਾਟ ਨੂੰ ਗਾਗਰ ਕੁੰਡ ਵੀ ਕਿਹਾ ਜਾਂਦਾ। ਇੱਥੋਂ ਹਰ ਰੋਜ਼ ਸੱਚਖੰਡ ਹਜ਼ੂਰ ਸਾਹਿਬ ਤੋਂ ਰਾਤ ਨੂੰ 2:30 ਵਜੇ ਤਕਰੀਬਨ ਹਰ ਰੋਜ਼ ਬਾਬਾ ਜੀ ਗਾਗਰ ਭਰ ਕੇ ਸੱਚਖੰਡ ਸਾਹਿਬ ਵਾਪਸ ਲੈ ਕੇ ਜਾਂਦੇ ਆ। ਸਿੱਖ ਇਸ ਘਾਟ ਦੇ ਉੱਪਰ ਕੁਝ ਗੁਰਦੁਆਰਾ ਸਾਹਿਬ ਬਣੇ ਹੋਏ ਆ, ਜਿਨ੍ਹਾਂ ਵਿੱਚੋਂ ਕੁਝ ਇਤਿਹਾਸਿਕ ਨੇ ਤੇ ਕੁਝ ਯਾਦਗਾਰ ਬਣਾਏ ਗਏ ਆ। ਇਹ ਗੁਰਦੁਆਰਾ ਸਾਹਿਬ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ, ਜੋ ਗੁਰੂ ਗੋਬਿੰਦ ਸਿੰਘ ਜੀ ਨਾਲ ਦੱਖਣ ਵੱਲ ਆਏ ਸੀ, ਉਹਨਾਂ ਨੇ ਇੱਥੇ ਆ ਕੇ ਆਪਣੇ ਘੋੜੇ ਬੰਨ੍ਹੇ ਸੀ ਤੇ ਉਹਨਾਂ ਦੇ ਘੋੜਿਆਂ ਦੇ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜਿੱਥੋਂ ਉਹਨਾਂ ਨੇ ਮਾਧੋ ਦਾਸ ਬੈਰਾਗੀ ਦੇ ਬਾਗ ਵਿੱਚ ਪ੍ਰਵੇਸ਼ ਕੀਤਾ ਸੀ। ਇਹ ਗੁਰਦੁਆਰਾ ਸਾਹਿਬ ਉਸ ਜਗ੍ਹਾ 'ਤੇ ਆ। ਇਹ ਦੂਸਰਾ ਗੁਰਦੁਆਰਾ ਸਾਹਿਬ ਜੋ ਗੁਰਦੁਆਰਾ ਬੰਦਾ ਘਾਟ ਸਾਹਿਬ ਜੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਹ ਗੁਰਦੁਆਰਾ ਸਾਹਿਬ ਮਾਧੋ ਦਾਸ ਬੈਰਾਗੀ, ਜਿਹਨੂੰ ਅੱਜ ਆਪਾਂ ਬੰਦਾ ਸਿੰਘ ਬਹਾਦਰ ਦੇ ਨਾਂ ਨਾਲ ਵੀ ਜਾਣਦੇ ਹਾਂ, ਉਹਨਾਂ ਦਾ ਇਤਿਹਾਸਕ ਗੁਰਦੁਆਰਾ ਹੈ। ਇਸ ਜਗ੍ਹਾ ਦੇ ਵਿੱਚ ਬੰਦਾ ਸਿੰਘ ਬਹਾਦਰ ਬਣਨ ਤੋਂ ਪਹਿਲਾਂ ਮਾਧੋ ਦਾਸ ਬੈਰਾਗੀ ਦਾ ਡੇਰਾ ਹੁੰਦਾ ਸੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਜ਼ੋਰ ਦਿਖਾਇਆ ਤੇ ਪਲੰਘਾ ਪੁੱਠਾ ਕੀਤਾ ਸੀ। ਇਹ ਉਹ ਗੁਰਦੁਆਰਾ ਸਾਹਿਬ ਹੈ ਜਿੱਥੇ ਮਾਧੋ ਦਾਸ ਬੈਰਾਗੀ ਗੁਰੂ ਜੀ ਦੇ ਚਰਨਾਂ ਦੇ ਵਿੱਚ ਡਿੱਗ ਕੇ ਬੰਦਾ ਸਿੰਘ ਬਹਾਦਰ ਬਣੇ ਸਨ। ਗੁਰਦੁਆਰਾ ਬੰਦਾ ਘਾਟ ਸਾਹਿਬ ਦੇ ਵਿੱਚ ਹੋਰ ਵੀ ਗੁਰਦੁਆਰਾ ਸਾਹਿਬ ਬਾਰੇ ਜੋ ਡਿਟੇਲ ਨਾਲ ਦੱਸਿਆ ਗਿਆ। ਇੱਥੇ ਇੱਕ ਕੰਧ ਦੇ ਉੱਪਰ ਗੁਰਦੁਆਰਾ ਸਾਹਿਬ ਦੀ ਲਿਸਟ ਬਣਾਈ ਗਈ ਆ, ਜੋ ਇਤਿਹਾਸਿਕ ਗੁਰਦੁਆਰਾ ਸਾਹਿਬ ਨੇ, ਜਿਨ੍ਹਾਂ ਦੇ ਵਿੱਚ ਗੁਰਦੁਆਰਾ ਸਾਹਿਬ ਨਗੀਨਾ ਘਾਟ ਤੇ ਬੰਦਾ ਘਾਟ ਇਸ ਜਗ੍ਹਾ ਦੇ ਉੱਪਰ ਹੀ ਤੁਹਾਨੂੰ ਮਿਲ ਜਾਣਗੇ। ਇਸ ਤੋਂ ਇਲਾਵਾ ਹੀਰਾ ਘਾਟ, ਗੁਰਦੁਆਰਾ ਸ਼ਿਕਾਰ ਘਾਟ, ਮਾਤਾ ਸਾਹਿਬ ਕੌਰ, ਗੁਰਦੁਆਰਾ ਸੰਗਤ ਸਾਹਿਬ ਤੇ ਮਾਲ ਟੇਕਰੀ, ਇਹ ਤੁਹਾਨੂੰ ਸ਼ਹਿਰ ਤੋਂ ਬਾਹਰ ਮਿਲਣਗੇ। ਇਹ ਗੁਰਦੁਆਰਾ ਸਾਹਿਬ ਸ਼ਿਕਾਰ ਘਾਟ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਤੇ ਮੁੱਲਾ ਖੱਤਰੀ ਦੀ ਇਤਿਹਾਸਕ ਸਾਖੀ ਉਹ ਇਸ ਗੁਰਦੁਆਰਾ ਸਾਹਿਬ ਦੇ ਨਾਲ ਸੰਬੰਧਿਤ ਹੈ, ਜੋ ਕਿ ਇੱਕ ਵਪਾਰੀ ਸੀ, ਗੁਰੂ ਨਾਨਕ ਦੇਵ ਜੀ ਦੇ ਸਮੇਂ ਦਾ ਰਹਿਣ ਵਾਲਾ ਸੀ। ਉਹ ਸ਼ੁਰੂ ਵਿੱਚ ਗੁਰੂ ਜੀ ਦੀ ਸੰਗਤ ਕਰਦਾ ਸੀ, ਪਰ ਮਾਇਆ ਦੇ ਲਾਲਚ ਵਿੱਚ ਆ ਕੇ ਗੁਰੂ ਤੋਂ ਦੂਰ ਹੋ ਗਿਆ। ਉਸ ਤੋਂ ਬਾਅਦ ਉਹ ਜਦੋਂ ਦੱਖਣ ਵੱਲ ਇੱਥੇ ਆਇਆ ਤਾਂ ਉਸ ਦੀ ਮੌਤ ਤੋਂ ਬਾਅਦ ਉਸ ਦੀ ਆਤਮਾ ਅਸ਼ਾਂਤ ਘੁੰਮ ਰਹੀ ਸੀ, ਜੂਨਾਂ ਭਟਕ ਰਿਹਾ ਸੀ। ਤਾਂ ਉਸ ਸਮੇਂ ਜਦੋਂ ਗੁਰੂ ਗੋਬਿੰਦ ਸਿੰਘ ਜੀ 1708 ਵਿੱਚ ਇੱਥੇ ਨੰਦੇੜ ਪਹੁੰਚੇ ਤਾਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਇੱਥੇ ਇੱਕ ਸਿੱਖ ਸ਼ਰਧਾਲੂ ਜੋ ਤਕਲੀਫ ਵਿੱਚ ਹੈ, ਤਾਂ ਉਹਨਾਂ ਨੇ ਖਰਗੋਸ਼ ਦਾ ਸ਼ਿਕਾਰ ਕਰਕੇ ਇਹਨਾਂ ਦੀ ਆਤਮਾ ਦਾ ਉਧਾਰ ਕੀਤਾ ਤੇ ਅੱਜ ਇਹ ਇਤਿਹਾਸਕ ਗੁਰਦੁਆਰਾ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਹ ਗੁਰਦੁਆਰਾ ਸਾਹਿਬ ਮਾਤਾ ਸਾਹਿਬ ਦੇਵਾ ਦੇ ਨਾਮ ਦੇ ਉੱਪਰ ਇਤਿਹਾਸਕ ਗੁਰਦੁਆਰਾ ਬਣਾਇਆ ਗਿਆ।
ਇਹ ਵੀ ਉਸੇ ਰਸਤੇ ਦੇ ਉੱਪਰ ਕੋਈ 4-5 ਕਿਲੋਮੀਟਰ ਦੂਰ ਸ਼ਿਕਾਰ ਘਾਟ ਤੋਂ ਪੈਂਦਾ ਹੈ। ਇਸ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਹੈ, ਜੋ ਮਾਤਾ ਸਾਹਿਬ ਦੇਵਾਂ ਨੇ, ਉਹ ਖਾਲਸੇ ਦੀ ਮਾਤਾ ਮੰਨੇ ਗਏ ਆ ਤੇ ਉਹਨਾਂ ਦਾ ਜੋ ਜਨਮ ਦਿਹਾੜਾ ਹੈ ਉਹ 6 ਅਕਤੂਬਰ ਦਾ ਹੈ ਤੇ ਅਸੀਂ ਵੀ ਉਸੇ ਦਿਨ ਪਹੁੰਚੇ, ਲਾਸਟ ਵਾਲੇ ਦਿਨ। ਅੱਜ ਦੇ ਦਿਨ ਇੱਥੇ ਬਹੁਤ ਭਾਰੀ ਦੀਵਾਨ ਸਜਾਏ ਗਏ, ਸਿੱਖ ਸੰਗਤਾਂ ਦੂਰ ਦੂਰ ਤੋਂ ਆਈਆਂ। ਇਸ ਤੋਂ ਇਲਾਵਾ ਨਿਹੰਗ ਜਥੇਬੰਦੀਆਂ ਜੋ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਵਾਂ ਤੋਂ ਇੱਥੇ ਪਹੁੰਚੀਆਂ, ਉਹਨਾਂ ਨੇ ਆਪਣੇ ਘੋੜੇ, ਹਾਥੀ ਤੇ ਆਪਣੇ ਸ਼ਸਤਰ ਉਹਨਾਂ ਦਾ ਪ੍ਰਦਰਸ਼ਨ ਕੀਤਾ। ਇਹ ਹੈ ਜੀ ਗੁਰਦੁਆਰਾ ਸਾਹਿਬ ਹੀਰਾ ਘਾਟ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਤੰਬੂ ਲਗਾਏ ਸਨ ਤੇ ਉਹਨਾਂ ਨੂੰ ਮਿਲਣ ਇੱਕ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਇੱਥੇ ਪਹੁੰਚੇ। ਉਹਨਾਂ ਨੇ ਗੁਰੂ ਜੀ ਨੂੰ ਭੇਟ ਦੇ ਵਿੱਚ ਇੱਕ ਹੀਰਾ ਦਾ ਭੇਟ ਕੀਤਾ ਤੇ ਗੁਰੂ ਜੀ ਨੇ ਉਹਦਾ ਜ਼ਿਆਦਾ ਮਹੱਤਤਾ ਨਾ ਦਿੰਦੇ ਹੋਏ ਉਸ ਹੀਰੇ ਨੂੰ ਨਦੀ ਵਿੱਚ ਸੁੱਟ ਦਿੱਤਾ। ਬਾਦਸ਼ਾਹ ਨੇ ਚਿੰਤਤ ਹੋ ਕੇ ਮਨ ਦੇ ਵਿੱਚ ਸੋਚਣ ਲੱਗਿਆ ਕਿ ਗੁਰੂ ਸਾਹਿਬ ਨੂੰ ਹੀਰੇ ਦੀ ਸ਼ਾਇਦ ਪਰਖ ਨਹੀਂ ਹੈ, ਪਰ ਗੁਰੂ ਸਾਹਿਬ ਨੇ ਉਹਨਾਂ ਨੂੰ ਦੱਸਿਆ ਕਿ ਭਾਈ ਆਪਣਾ ਹੀਰਾ ਇਸ ਨਦੀ ਦੇ ਵਿੱਚੋਂ ਲੱਭ ਲੈ। ਜਦੋਂ ਉਹਨਾਂ ਨੇ, ਬਾਦਸ਼ਾਹ ਨੇ ਨਦੀ ਦੇ ਵਿੱਚ ਝਾਕ ਮਾਰੀ ਤਾਂ ਉੱਥੇ ਹੀਰੇ ਹੀ ਹੀਰੇ ਪਏ ਸਨ, ਜਿਨ੍ਹਾਂ ਦੇ ਵਿੱਚ ਉਸਦਾ ਹੀਰਾ ਗੁੰਮ ਗਿਆ ਸੀ ਤੇ ਇਸ ਚੀਜ਼ ਤੋਂ ਪ੍ਰਸੰਨ ਹੋ ਕੇ ਉਹ ਗੁਰੂ ਜੀ ਦੇ ਚਰਨੀਂ ਡਿੱਗ ਪਿਆ ਤੇ ਅੱਜ ਇਸ ਜਗ੍ਹਾ ਦੇ ਉੱਪਰ ਹੀਰਾ ਘਾਟ ਦੇ ਨਾਂ ਨਾਲ ਗੁਰਦੁਆਰਾ ਸਾਹਿਬ ਬਿਰਾਜ। ਇਹ ਹੈ ਜੀ ਗੁਰਦੁਆਰਾ ਸਾਹਿਬ ਮਾਲ ਟੇਕਰੀ, ਜਿੱਥੇ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੇ ਵਿੱਚ ਇੱਕ ਖਜ਼ਾਨਾ ਦੱਬਿਆ ਗਿਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀਆਂ ਫੌਜਾਂ ਨੂੰ ਹੁਕਮ ਦਿੰਦੇ ਹੋਏ ਕਿਹਾ ਕਿ ਇੱਥੋਂ ਖਜ਼ਾਨਾ ਪੱਟ ਲਿਆ ਜਾਵੇ ਤੇ ਇਸ ਦੇ ਵਿੱਚੋਂ ਜੋ ਸਿੱਖ ਸੰਗਤ ਫੌਜ ਵਾਪਸ ਜਾਣਾ ਚਾਹੁੰਦੀ ਸੀ ਪੰਜਾਬ, ਤਾਂ ਉਹਨਾਂ ਨੂੰ ਇਸ ਦੇ ਵਿੱਚੋਂ ਆਪਣੀ ਉਹਨਾਂ ਦੀਆਂ ਤਨਖਾਹਾਂ ਭੇਟ ਕੀਤੀਆਂ ਤੇ ਰਹਿੰਦਾ ਖਜ਼ਾਨਾ ਦੁਬਾਰਾ ਇਸੇ ਜਗ੍ਹਾ ਦੱਬ ਦਿੱਤਾ ਤੇ ਬਚਨ ਕੀਤੇ ਸਨ ਕਿ ਜਦੋਂ 96 ਕਰੋੜ ਖਾਲਸਾ ਸੱਜ ਜਾਵੇਗਾ ਤਾਂ ਇਸ ਜਗ੍ਹਾ ਦੇ ਉੱਪਰ 2.5 ਦਿਨ ਜੋ ਲੰਗਰ ਚੱਲੇਗਾ, ਜਿਸ ਵਿੱਚ ਖਾਲਸਾ ਇੱਕ ਦਿਨ ਦੇ ਵਿੱਚ 5 ਵਾਰ ਇੱਥੇ ਖਾਣਾ ਖਾਵੇਗਾ ਤੇ ਉਸ ਟਾਈਮ ਇਹ ਖਜ਼ਾਨੇ ਦੀ ਵਰਤੋਂ ਕੀਤੀ ਜਾਵੇ। ਤੇ ਅੱਜ ਉਹਨਾਂ ਦੀ ਇਸ ਯਾਦ ਦੇ ਵਿੱਚ ਇੱਥੇ ਮਾਲ ਟੇਕਰੀ ਗੁਰਦੁਆਰਾ ਸਾਹਿਬ ਬਣਾਇਆ ਗਿਆ ਤੇ ਇਹ ਖਜ਼ਾਨਾ ਇੱਥੋਂ ਚੱਕ ਕੇ ਜਦੋਂ ਉਸ ਸਮੇਂ ਸੰਗਤ ਸਾਹਿਬ ਗੁਰਦੁਆਰਾ ਵਿਖੇ ਲਗਾਇਆ ਗਿਆ ਸੀ, ਜਿੱਥੇ ਜਾ ਕੇ ਸਿੱਖ ਫੌਜਾਂ ਨੂੰ ਤਨਖਾਹਾਂ ਵੰਡੀਆਂ ਸਨ। ਇਹ ਇਤਿਹਾਸਕ ਗੁਰਦੁਆਰੇ ਸੱਚਖੰਡ ਹਜ਼ੂਰ ਸਾਹਿਬ ਦੇ ਵਿੱਚ ਆਉਂਦੇ ਆ ਤੇ ਜਦੋਂ ਵੀ ਸਿੱਖ ਸੰਗਤਾਂ ਪੰਜਾਬ ਤੋਂ ਇਸ ਜਗ੍ਹਾ ਦੇ ਉੱਪਰ ਆਉਂਦੀਆਂ, ਚਾਹੇ ਉਹ ਗੱਡੀ 'ਤੇ ਆਉਂਦੀਆਂ ਨੇ, ਚਾਹੇ ਉਹ ਜਹਾਜ਼ 'ਤੇ ਜਾਂ ਟ੍ਰੇਨ 'ਤੇ, ਤਾਂ ਇਹਨਾਂ ਗੁਰਦੁਆਰਾ ਸਾਹਿਬ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਨ। ਸੱਚਖੰਡ ਹਜ਼ੂਰ ਸਾਹਿਬ ਤੋਂ ਫ੍ਰੀ ਜੋ ਉੱਥੇ ਬੱਸ ਸਰਵਿਸ ਵੀ ਚੱਲਦੀ ਆ ਇਹਨਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਲਈ। ਇਸ ਤੋਂ ਇਲਾਵਾ ਤੁਸੀਂ ਉੱਥੇ ਪ੍ਰਾਈਵੇਟ ਕਾਰ ਜਾਂ ਟਰੈਵਲਰ ਵੀ ਕਰਵਾ ਸਕਦੇ ਹੋ, ਜਿਸ ਦੇ ਨਾਲ ਤੁਸੀਂ ਇਹਨਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ।
ਉਮੀਦ ਕਰਦਾ ਕਿ ਇਸ ਬਲੌਗ ਦੇ ਜ਼ਰੀਏ ਤੁਹਾਨੂੰ ਸਹੀ ਜਾਣਕਾਰੀ ਮਿਲੀ ਹੈ। ਜਿਹੜੀ ਵੀ ਸਿੱਖ ਸੰਗਤ ਹਜ਼ੂਰ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੀ ਆ, ਤਾਂ ਉਹ ਇਸ ਵੀਡੀਓ ਨੂੰ ਜ਼ਰੂਰ ਦੇਖਿਓ ਇੱਕ ਵਾਰ, ਕਿਉਂਕਿ ਇਹਦੇ ਵਿੱਚ ਸਾਰੇ ਗੁਰਦੁਆਰਾ ਸਾਹਿਬ ਦੇ ਬਾਰੇ ਜਾਣਕਾਰੀ ਦਿੱਤੀ ਗਈ ਆ। ਜੇਕਰ ਤੁਹਾਨੂੰ ਵਧੀਆ ਲੱਗਦਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ। ਧੰਨਵਾਦ।